ਚਾਹੁੰਦੇ ਆ ਕਿ ਅੱਜ ਆਪਾਂ ਨਡਾਲਾ ਅੱਡਾ ਚੌਂਕ ਵਿਖੇ ਆਏ ਆ, ਜਿੱਥੇ ਅੱਜ ਨਡਾਲਾ ਪੁਲਿਸ ਵੱਲੋਂ ਜੋ ਕਿ ਅੱਜ ਚੋਣਾਂ ਦੇ ਮੱਦੇਨਜ਼ਰ ਰੱਖਦੇ ਹੋਏ ਅੱਜ ਚੈਕਿੰਗ ਕੀਤੀ ਜਾ ਰਹੀ ਹੈ ਵਾਹਨਾਂ ਦੀ। ਤੁਸੀਂ ਵੇਖ ਸਕਦੇ ਹੋ ਸਾਹਮਣੇ ਤਸਵੀਰਾਂ, ਅਸੀਂ ਨ- ਨਡਾਲਾ ਅੱਡਾ ਚੌਂਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਚੋਣ ਜਾਬਤਾ ਲੱਗਣ ਦੇ ਸਬੰਧ ਵਿੱਚ ਅੱਜ ਨਡਾਲਾ ਪੁਲਿਸ ਚੌਂਕੀ ਵੱਲੋਂ ਜੋ ਅੱਜ ਨਡਾਲਾ ਅੱਡਾ ਚੌਂਕ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਗੱਡੀਆਂ ਵਾਹਨਾਂ ਦੀ। ਤੁਸੀਂ ਵੇਖ ਸਕਦੇ ਹੋ ਸਾਹਮਣੇ ਚੌਂਕੀ ਇੰਚਾਰਜ ਇੱਥੇ ਮੌਜੂਦ ਨੇ, ਆਓ ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਜਿਹੜੀ ਅੱਜ ਚੈਕਿੰਗ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ ਉਸ ਦੇ ਵਿੱਚ?
ਚੋਣ ਜਾਬਤਾ ਲਾਗੂ ਹੋ ਚੁੱਕਾ ਵਾ।
ਹਾਂਜੀ।
ਕੋਈ ਵੀ ਚੋਣ ਕੋਈ ਵੀ ਵਿਅਕਤੀ ਜਿਹੜਾ ਚੋਣ ਜਾਬਤੇ ਦੇ ਨਿਯਮਾਂ ਦੀ ਉਲੰਘਣਾ ਨਾ ਕਰੇ। ਕੋਈ ਸ਼ਰਾਬ ਕੈ ਨਗਦੀ ਵਗੈਰਾ ਜੋ ਲਿਮਟ ਆ, ਉਹ ਉਹਦੇ ਉਹਦੇ ਹਿਸਾਬ ਨਾਲ ਹੀ ਹੈਗੇ ਆ, ਬਿਲਕੁਲ ਮਨਾਹੀ ਜਿਹੜੀ ਉਹ ਚੈਕਿੰਗ ਕੀਤੀ ਜਾ ਰਹੀ।
ਡਾਕਟਰ ਸਾਹਿਬ, ਇਹ ਬਹੁਤ ਵਧੀਆ ਉਪਰਾਲਾ ਹੈ। ਜਿਸ ਤਰ੍ਹਾਂ ਕਿ ਇੰਡੀਆ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਅਨੁਸਾਰ ਤੇ ਜੋ ਪੰਜਾਬ ਪੁਲਿਸ ਵੱਲੋਂ ਮੁਹਿੰਮ ਚਲਾਈ ਜਾ ਰਹੀ ਹੈ ਚੈਕਿੰਗ ਦੀ, ਅੱਜ ਅਚਾਨ- ਅਚਾਨਕ ਚ- ਨਡਾਲਾ ਚੌਂਕ ਵਿੱਚ ਜੋ ਨਾਕਾ ਲਗਾ ਕੇ ਉਹਨਾਂ ਦੀ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਇਸ ਵਿੱਚ ਸਾਫ਼ ਸੁਥਰੀ ਇਲੈਕਸ਼ਨ ਹੋਣ ਦੇ ਸੰਭਾਵਨਾ ਦਿਖ ਰਹੇ ਨੇ, ਕਿਉਂਕਿ ਇਸ ਵਿੱਚ ਕੋਈ ਵੀ ਹੀ ਸ਼- ਸ਼ਰਾਬ ਨਹੀਂ ਵੰਡ ਸਕਦਾ, ਕੋਈ ਨਸ਼ਾ ਵੀ ਤਕਰੀਬਨ ਨਹੀਂ ਬਣ ਸਕਦਾ, ਕੋਈ ਪੈਸੇ ਦੀ ਦੁਰਵਰਤੋਂ ਨਹੀਂ ਹੋ ਸਕਦੀ।
ਬਿਲਕੁਲ।
ਇਹੀ ਇਹਦਾ ਇਹ ਸੋ ਇਹ ਵਧੀਆ ਢੰਗ ਦੇ ਨਾਲ ਚੋਣ ਕਮਿਸ਼ਨ ਦੇ ਹਦਾਇਤਾਂ ਦੇ ਅਨੁਸਾਰ ਵਧੀਆ ਇਲੈਕਸ਼ਨ ਹੋ ਸਕਦੀ ਹੈ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਨਸੀਬ ਸ਼ਰਮਾ ਸਰ।
ਇਹ ਸਨ ਨਸੀਬ ਸ਼ਰਮਾ ਜੀ ਪਿੰਡ ਨਡਾਲੇ ਤੋਂ। ਹੁਣ ਤੁਹਾਨੂੰ ਇੱਧਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ, ਜਿਹੜੀ ਕਿ ਨਡਾਲਾ ਪੁਲਿਸ ਵੱਲੋਂ ਜੋ ਕਿ ਚੋਣ ਜਾਬਤਾ ਲੱਗਣ ਦੇ ਜੋ ਕਿ ਚੈਕਿੰਗ ਇੱਥੇ ਨਡਾਲਾ ਅੱਡਾ ਚੌਂਕ ਦੇ ਵਿੱਚ ਜਿਹੜੀ ਕੀਤੀ ਜਾ ਰਹੀ ਹੈ। ਤੁਸੀਂ ਵਾਹਨਾਂ ਦੀ ਤੁਸੀਂ ਵੇਖ ਸਕਦੇ ਹੋ ਸਾਹਮਣੇ ਪੁਲਿਸ ਪ੍ਰਸ਼ਾਸਨ ਖੜੀ ਹੋਈ ਹੈ ਨਡਾਲਾ ਅੱਡਾ ਚੌਂਕ ਦੇ ਵਿੱਚ, ਜੋ ਕਿ ਵਾਹਨਾਂ ਦੀ ਆਈ ਗਈ ਵਾਹਨਾਂ ਦੀ ਜਿਹੜੀ ਚੈਕਿੰਗ ਲਗਾਤਾਰ ਹੀ ਕੀਤੀ ਜਾ ਰਹੀ ਹੈ। ਨਡਾਲਾ ਚੌਂਕੀ ਇੰਚਾਰਜ ਏਐਸਆਈ ਸਾਹਿਬ ਖੁਦ ਇੱਥੇ ਚੌਂਕ ਦੇ ਵਿੱਚ ਖਲੋਤੇ ਨੇ, ਆਪ ਜਿਹੜੀ ਚੈਕਿੰਗ ਹੋ ਰਹੀ ਹੈ। ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ, ਪੁਲਿਸ ਪ੍ਰਸ਼ਾਸਨ ਨੂੰ ਸਖਤ ਸਖਤ ਹਦਾਇਤਾਂ ਦੇ ਕੇ ਲੋਕਾਂ ਦੀਆਂ ਚੈਕਿੰਗਾਂ ਕੀਤੀਆਂ ਜਾ ਰਹੀਆਂ ਨੇ ਇੱਥੇ ਪ੍ਰਸ਼ਾਸਨ ਵੱਲੋਂ। ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ।